ਸਤਿ ਸ਼੍ਰੀ ਅਕਾਲ, ਦ ਖਾਲਸ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਭਵਨੀਤ ਕੌਰ। ਇਸ ਵਕਤ ਦੀ ਖਾਸ ਖਬਰ, ਆਪਣੀਆਂ ਭੈਣਾਂ ਦੀ ਇੱਜ਼ਤ ਬਚਾਉਣ ਲਈ ਦੋ ਭਰਾਵਾਂ ਨੇ ਆਪਣੀ ਜਾਨ ਦੇ ਦਿੱਤੀ। ਇਹ ਘਟਨਾਵਾਂ ਜਿੱਥੇ ਇਨਸਾਨੀਅਤ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਰਹੀਆਂ ਹਨ, ਉੱਥੇ ਹੀ ਸਾਡੇ ਸਮਾਜ ਦੀ ਨਿਖਰਦੀ ਜਾ ਰਹੀ ਮਾਨਸਿਕਤਾ ਨੂੰ ਵੀ ਦਰਸਾਉਂਦੀਆਂ ਨੇ। ਦਿੱਲੀ ਦੇ ਦੋ ਵੱਖ-ਵੱਖ ਇਲਾਕਿਆਂ ਵਿੱਚ ਵਾਪਰੀਆਂ ਇਹ ਜਾਨ ਲੈਣ ਦੀਆਂ ਘਟਨਾਵਾਂ ਨੇ ਸਭ ਨੂੰ ਹੈਰਾਨ ਕਰਕੇ ਰੱਖਤਾ ਹੈ। ਖਬਰਾਂ ਮੁਤਾਬਕ ਦਿੱਲੀ ਦੇ ਖਿਆਲਾ ਇਲਾਕੇ ਵਿੱਚ ਐਤਵਾਰ ਦੇਰ ਰਾਤ ਨੂੰ ਦੋ ਅਲੱਗ-ਅਲੱਗ ਥਾਵਾਂ ਤੋਂ ਸ਼ਰਾਰਤੀ ਅਨਸਰਾਂ ਵੱਲੋਂ ਦੋ ਨੌਜਵਾਨ ਮੁੰਡਿਆਂ ਦੀ ਬੇਰਹਿਮੀ ਨਾਲ ਜਾਨ ਲੈ ਲਈ ਗਈ। ਮ੍ਰਿਤਕਾਂ ਦੀ ਪਛਾਣ ਇੱਕ ਇਸ਼ਮੀਤ ਸਿੰਘ ਉਮਰ ਚੌਵੀ ਸਾਲ ਅਤੇ ਦੂਜਾ ਕਮਲਜੀਤ ਸਿੰਘ ਉਮਰ ਉਨੱਤੀ ਸਾਲ ਵਜੋਂ ਹੋਈ ਹੈ। ਕੀ ਹੈ ਪੂਰਾ ਮਾਮਲਾ, ਕਿਉਂ, ਕਿਵੇਂ ਅਤੇ ਕਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਅੱਜ ਇਸ ਰਿਪੋਰਟ ਵਿੱਚ ਤੁਹਾਨੂੰ ਦੱਸਾਂਗੇ। ਗੱਲ ਕਰੀਏ ਪਹਿਲੀ ਘਟਨਾ ਦੀ ਤਾਂ ਇਹ ਉਦੋਂ ਵਾਪਰੀ ਜਦੋਂ ਭਰਾ ਆਪਣੀ ਭੈਣ ਨੂੰ ਤੰਗ ਕਰਨ ਵਾਲੇ ਮੁੰਡਿਆਂ ਨੂੰ ਸਮਝਾਉਣ ਗਿਆ। ਦਿੱਲੀ ਦੇ ਖਿਆਲਾ ਇਲਾਕੇ ਤੋਂ ਤਕਰੀਬਨ ਤਿੰਨ ਵਜੇ ਦੇ ਕਰੀਬ ਇੱਕ ਫੋਨ ਆਉਂਦਾ ਹੈ, ਆ ਕੇ ਵੇਖ ਲਵੋ ਆਪਣੇ ਮੁੰਡੇ ਨੂੰ, ਅਸੀਂ ਇਸ ਦਾ ਕੀ ਹਾਲ ਕੀਤਾ ਹੈ। ਘਬਰਾਹਟ ਵਿੱਚ ਜਦੋਂ ਮੁੰਡੇ ਦੇ ਘਰ ਦੇ ਖਿਆਲਾ ਥਾਣੇ ਨੇੜੇ ਐਸਡੀਐਮ ਸਕੂਲ ਪੁੱਜੇ ਤਾਂ ਆਪਣੇ ਪੁੱਤ ਨੂੰ ਇਸ਼ਮੀਤ ਨੂੰ ਖੂਨ ਵਿੱਚ ਲਥਪਥ ਦੇਖ ਉਹਨਾਂ ਦੇ ਪੈਰਾਂ ਦੇ ਥੱਲੇੋਂ ਜ਼ਮੀਨ ਖਿਸਕ ਗਈ। ਜਦੋਂ ਇਸ਼ਮੀਤ ਨੂੰ ਦੀਨ ਦਿਆਲ ਹਸਪਤਾਲ ਲੈ ਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮਾਮਲਾ ਇਹ ਸੀ ਕਿ ਘਟਨਾ ਤੋਂ ਕੁਝ ਦਿਨ ਪਹਿਲਾਂ ਇਸ਼ਮੀਤ ਦੀ ਭੈਣ ਨਾਲ ਕੁਝ ਮੁੰਡਿਆਂ ਨੇ ਬਦਤਮੀਜ਼ੀ ਕੀਤੀ ਸੀ, ਜਿਸ ਕਰਕੇ ਇਸ਼ਮੀਤ ਉਹਨਾਂ ਨੂੰ ਸਮਝਾਉਣ ਲਈ ਗਿਆ ਸੀ। ਉੱਥੇ ਉਸ ਤੇ ਮੁੰਡਿਆਂ ਨੇ ਚਾਕੂ ਨਾਲ ਹਮਲਾ ਕਰ ਦਿੱਤਾ, ਉਸ ਜਾਨ ਲੈ ਲਈ। ਇਸ ਪੂਰੀ ਵਾਰਦਾਤ ਦਾ ਸੀਸੀਟੀਵੀ ਵੀ ਸਾਹਮਣੇ ਆਇਆ ਹੈ। ਇਸ਼ਮੀਤ ਦੇ ਚਾਚਾ ਅਤੇ ਪਿਤਾ ਨੇ ਦੱਸਿਆ ਕਿ ਇਸ਼ਮੀਤ ਏਸੀ ਦਾ ਕੰਮ ਕਰਦਾ ਸੀ, ਜਿਸ ਦੀ ਉਮਰ ਸਿਰਫ ਚੌਵੀ ਸਾਲ ਦੀ ਸੀ। ਆਪਣੀ ਭੈਣ ਦੀ ਹਿਫਾਜ਼ਤ ਕਰਨ ਦੀ ਕੀਮਤ ਇਸ਼ਮੀਤ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ। ਦੂਜੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਉਹ ਵਾਰਦਾਤ ਵੀ ਰਾਤ ਦੇ ਤਕਰੀਬਨ ਸਵਾ ਤਿੰਨ ਵਜੇ ਪੱਛਮੀ ਦਿੱਲੀ ਦੇ ਖਿਆਲਾ ਖੇਤਰ ਵਿੱਚ ਵਾਪਰੀ, ਜਿੱਥੇ ਕਮਲਜੀਤ ਸਿੰਘ ਦੇ ਘਰ ਕੁਝ ਲੋਕਾਂ ਨੇ ਜ਼ਬਰਦਸਤੀ ਵੜ ਕੇ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਹੀ ਹਥਿਆਰ ਕੱਢ ਲਏ। ਇਹ ਸਭ ਦੇਖ ਜਦੋਂ ਕਮਲਜੀਤ ਆਪਣੀ ਭੈਣ ਨੂੰ ਬਚਾਉਣ ਲਈ ਅੱਗੇ ਵਧਿਆ ਤਾਂ ਉਸ ਤੇ ਤੇਜ਼ਧਾਰ ਹਥਿਆਰ ਨਾਲ ਵਾਰ-ਵਾਰ ਹਮਲਾ ਕੀਤਾ ਗਿਆ ਤੇ ਆਪਣੇ ਭਰਾ ਨੂੰ ਬਚਾਉਣ ਗਈ ਭੈਣ ਬਲਜੀਤ ਕੌਰ ਤੇ ਵੀ ਹਮਲਾਵਰਾਂ ਨੇ ਹਮਲਾ ਕੀਤਾ, ਜਿਸ ਕਰਕੇ ਉਸ ਨੂੰ ਗੰਭੀਰ ਸੱਟਾਂ ਲੱਗੀਆਂ। ਹਮਲਾਵਰਾਂ ਨੇ ਘਰ ਦੇ ਇੱਕ ਹੋਰ ਮੈਂਬਰ ਨੂੰ ਵੀ ਜ਼ਖਮੀ ਕਰ ਦਿੱਤਾ। ਜਦੋਂ ਇਹਨਾਂ ਤਿੰਨਾਂ ਨੂੰ ਰਘੁਬੀਰ ਨਗਰ ਦੇ ਗੁਰੂ ਗੋਬਿੰਦ ਹਸਪਤਾਲ ਲੈ ਕੇ ਜਾਇਆ ਗਿਆ ਤਾਂ ਡਾਕਟਰਾਂ ਨੇ ਕਮਲਜੀਤ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਐਡੀਸ਼ਨਲ ਡੀਸੀਪੀ ਵੈਸਟ ਪਿਊਸ਼ ਜੈਨ ਨੇ ਕਮਲਜੀਤ ਦੀ ਭੈਣ ਬਲਜੀਤ ਕੌਰ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ।
ਇਹ ਵੀ ਖੁਲਾਸਾ ਹੋਇਆ ਹੈ ਕਿ ਜੋ ਮੁੰਡੇ ਹਮਲਾ ਕਰਨ ਦੀ ਨੀਅਤ ਨਾਲ ਕਵਲਜੀਤ ਦੇ ਘਰ ਵਿੱਚ ਵੜੇ ਸਨ, ਉਹਨਾਂ ਨੂੰ ਕੁਝ ਦਿਨ ਪਹਿਲਾਂ ਕਵਲਜੀਤ ਨੇ ਥੱਪੜ ਮਾਰਿਆ ਸੀ, ਕਿਉਂਕਿ ਉਹਨਾਂ ਨੇ ਉਸ ਦੀ ਭੈਣ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਸੀ। ਇਸ ਕਰਕੇ ਉਹ ਕਵਲਜੀਤ ਨਾਲ ਖਾਰ ਖਾਣ ਲੱਗੇ ਅਤੇ ਕਵਲਜੀਤ ਨੂੰ ਖਤਮ ਕਰ ਦਿੱਤਾ। ਪੁਲਿਸ ਮੁਤਾਬਕ ਇਸ ਘਟਨਾ ਦੇ ਸੰਬੰਧ ਵਿੱਚ ਇੱਕ ਨਾਬਾਲਗ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਾਕੀ ਸਹਿ ਮੁਲਜ਼ਮਾਂ ਦਾ ਪਤਾ ਲਗਾਉਣ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਟੀਮਾਂ ਬਣਾਈਆਂ ਗਈਆਂ ਹਨ। ਸਤਿ ਸ਼੍ਰੀ ਅਕਾਲ।